ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਾਦੂ ਟੋਣਾ, ਕਾਲਾ ਇਲਮ। ਕਈ ਮੇਰੇ ਮਿੱਤਰ ਪਿਆਰੇ, ਅਜੀਜ਼ ਦੋਸਤ ਜਿਹੜੇ ਦਿਲੋਂ ਪਿਆਰ ਕਰਦੇ ਹਨ, ਉਹਨਾਂ ਦੇ ਪਰਸਨਲ ਫੋਨ ਆਏ। ਕਈਆਂ ਨੂੰ ਕੁਝ ਚੀਜ਼ਾਂ ਦੱਸੀਆਂ ਗਈਆਂ, ਕਈਆਂ ਨੂੰ ਨਹੀਂ ਦੱਸੀਆਂ ਗਈਆਂ। ਸੋ ਕਈ ਵਾਰ ਕੰਮ 'ਚ ਬਿਜ਼ੀ ਸੀਗੇ ਤੇ ਵੀਰਾਂ ਨੇ ਦਿਲੋਂ ਪੁੱਛਿਆ ਕਿ ਵੀਰ ਜੀ, ਕੀ ਹੋਇਆ ਸੀ ਬਾਅਦ ਵਿੱਚ? ਪਹਿਲੇ ਜਿਹੜਾ ਕੁਝ ਹੋਇਆ ਸੀ, ਉਹ ਤੁਹਾਨੂੰ ਦੱਸਿਆ ਹੀ ਹੋਇਆ ਮੈਂ ਸਾਰਾ ਕੁਝ। ਤੇ ਇਸ ਦਾ ਹੱਲ ਕਿਵੇਂ ਹੋਇਆ, ਕਿਸ ਤਰ੍ਹਾਂ ਇਹ ਜਾਦੂ ਟੋਣਾ, ਕਾਲੇ ਇਲਮ, ਬਲੀਆਂ ਜਿਹੜੀਆਂ ਬੱਕਰੇ ਦੀਆਂ ਜਾਂ ਕੋਈ ਕਿਸੇ ਵੀ ਜਾਨਵਰ ਦੀ ਬਲੀ ਦੇ ਕੇ ਇਹ ਜਿਹੜੇ ਖੂਨ ਦੇ ਛਿੱਟੇ ਘਰਾਂ ਦੇ ਵਿੱਚ ਆਉਂਦੇ ਹਨ, ਉਸ ਦੀ ਗਹਿਰਾਈ ਤੱਕ ਅਸੀਂ ਕਿਵੇਂ ਗਏ, ਕਿਵੇਂ ਇਸ ਤੋਂ ਬਚੇ, ਕਿਵੇਂ ਇਸ ਤੋਂ ਛੁਟਕਾਰਾ ਪਾਇਆ, ਉਹ ਸਾਰਾ ਕੁਝ ਅੱਜ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੇ ਇਹਨਾਂ ਚੀਜ਼ਾਂ ਦੇ ਜਿਹੜਾ ਕੰਟਰੋਲ ਕਰਨ ਵਾਲਾ ਹੈ, ਕਿਸ ਕੈਟਾਗਰੀ ਦਾ ਬੰਦਾ ਹੁੰਦਾ ਹੈ, ਬਾਬਾ ਹੁੰਦਾ ਹੈ, ਆਪਣੇ ਵਰਗਾ ਇਨਸਾਨ ਹੀ ਹੁੰਦੇ ਆ ਬਾਬੇ ਵੀ, ਤੇ ਕੁੱਲ ਮਿਲਾ ਕੇ ਵਿੱਦਿਆ ਹੁੰਦੀ ਹੈ, ਗਿਆਨ ਹੁੰਦਾ ਹੈ। ਉਹਨਾਂ ਚੀਜ਼ਾਂ ਦੀ ਰੋਕਥਾਮ ਵਾਲੇ ਜਿਹੜੇ ਮਹਾਂਪੁਰਸ਼ ਨੇ, ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਸੋ ਪਹਿਲੇ ਮੈਂ ਤੁਹਾਨੂੰ ਮੋਟਾ-ਮੋਟਾ ਦੱਸ ਦਿਆਂ, ਕਈ ਵੀਰ ਨਵੇਂ ਜੁੜੇ ਆ, ਉਹਨਾਂ ਨੂੰ ਗੱਲ ਸਮਝ ਨਹੀਂ ਆਣੀ ਕਿ ਕੀ ਗੱਲ ਕਰ ਰਹੇ ਆ, ਕਿਵੇਂ ਕਰ ਰਹੇ ਆ। ਹੋਇਆ, ਸ਼ੁਰੂਆਤ ਕਿੱਥੋਂ ਹੋਈ ਸੀਗੀ? ਸ਼ੁਰੂਆਤ ਹੋਈ ਸੀ ਅੱਜ ਤੋਂ 2 ਮਹੀਨੇ ਪਹਿਲਾਂ, ਇੱਕ ਨਾਰਮਲ ਜਿਹੀ ਬਿਮਾਰੀ, ਜਦੋਂ ਆਪਣੇ ਅਚਾਰ ਦੇ ਵਿੱਚੋਂ ਕਾਲੇ ਤਰ੍ਹਾਂ ਦੀ ਰੱਖ ਜਿਹੜੀ ਲੱਭੀ ਸੀਗੀ। ਤੇ ਉਸ ਦੇ ਨਾਲ ਕੀ ਹੁੰਦਾ ਹੈ, ਅਚਾਰ ਦੇ ਡੱਬੇ ਵਿੱਚੋਂ ਜਿਹੜੀ ਰੱਖ ਲੱਭੀ ਸੀਗੀ ਤੇ ਘਰ ਦੀ ਜਿਹੜੀ ਮੇਰੀ ਵਾਈਫ ਹੈ, ਉਹ ਬਿਮਾਰ ਹੋ ਜਾਂਦੇ ਨੇ, ਕੋਈ ਬਿਮਾਰੀ ਦੀ ਸਮਝ ਨਹੀਂ ਆਂਦੀ। ਤੇ ਕੁੱਲ ਮਿਲਾ ਕੇ ਅਸੀਂ ਦਰ-ਦਰ ਹਸਪੀਟਲਾਂ ਤੋਂ ਅਲੱਗ-ਅਲੱਗ ਤਰ੍ਹਾਂ ਦੀਆਂ ਰਿਪੋਰਟਾਂ ਕਰਾਂਦੇ ਫਿਰੇ। ਤੇ ਮੈਂ ਕਹਿੰਦਾ ਜੀ, ਕੋਈ ਡਾਕਟਰ ਨਹੀਂ ਛੱਡਿਆ, ਕੋਈ ਬਿਮਾਰੀ ਦੀ ਸਮਝ ਹੀ ਨਹੀਂ ਆ ਰਹੀ ਸੀਗੀ। ਟਰੀਟਮੈਂਟ ਕੀ, ਡਰਿਪ ਕੀ, ਤਿੰਨ ਚਾਰ-ਚਾਰ ਦਿਨ ਐਡਮਿਟ ਕਰਵਾਇਆ। ਇੱਕ ਮਹੀਨਾ ਪੂਰਾ ਰਾਤ ਸਾਰੀ 1 ਮਿੰਟ ਵੀ ਮੇਰੇ ਵਾਈਫ ਨੂੰ ਨੀਂਦ ਨਹੀਂ ਆਈ ਸੀਗੀ, ਪੂਰੇ ਇੱਕ ਮਹੀਨਾ। ਤੇ ਉਸ ਤੋਂ ਬਾਅਦ ਜਿਹੜਾ ਨਿਵਾਰਨ ਹੋਇਆ ਸੀਗਾ, ਨੀਂਦ ਕਿੱਦਾਂ ਆਈ ਸੀ, ਉਹ ਡਾਕਟਰ ਜਸਵੰਤ ਜੀ ਨੇ, ਜਿਹੜੇ ਸਾਈਕਾਇਟ੍ਰਿਸਟ ਨੇ, ਉਹਨਾਂ ਦੇ ਨਾਲ, ਉਹਨਾਂ ਦੀ ਜਿਹੜੀ ਮੈਡੀਸਿਨ ਹੈ, ਉਹਨਾਂ ਦੀ ਮੈਡੀਸਿਨ ਨਾਲ ਆਪਣੇ ਨੀਂਦ ਆਣੀ ਸ਼ੁਰੂ ਹੋ ਗਈ ਸੀਗੀ। ਤੇ ਕੁੱਲ ਮਿਲਾ ਕੇ ਜਿਵੇਂ ਕਹਿੰਦੇ ਆ, ਉਸ ਬਿਮਾਰੀ ਦੇ ਦੌਰਾਨ ਜਦੋਂ ਕਿਸੇ ਇਨਸਾਨ ਨੂੰ ਇੱਕ ਮਹੀਨਾ ਰਾਤ ਨੀਂਦ ਹੀ ਨਹੀਂ ਆਂਦੀ, ਤੇ ਦੋ ਤਿੰਨ ਵਾਰ ਵਾਈਫ ਨੇ ਆਤਮ ਹੱਤਿਆ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਤੇ ਅਸੀਂ ਤਕਰੀਬਨ ਇਹ ਧਾਰ ਚੁੱਕੇ ਸੀ ਕਿ ਕੁੱਲ ਮਿਲਾ ਕੇ ਮੇਰੇ ਵਾਈਫ ਨਹੀਂ ਬਚਣਗੇ, ਕਿਉਂਕਿ ਸਰੀਰ ਦੀ ਹਾਲਤ ਹੀ ਐਦਾਂ ਦੀ ਹੋ ਗਈ ਸੀ। ਕੀਤਾ ਕਰਾਇਆ ਜਿਹੜਾ ਸੀਗਾ, ਉਹਨੇ ਆਪਣਾ ਅਸਰ ਹੀ ਐਵੇਂ ਦਾ ਛੱਡਿਆ ਸੀ ਕਿ ਕੁੱਲ ਮਿਲਾ ਕੇ ਸਾਨੂੰ ਇਹ ਮਨ ਦੇ ਵਿੱਚ ਇਹ ਧਾਰ ਲਿਆ ਸੀ ਕਿ ਨਹੀਂ ਬਚਣਗੇ ਜੀ। ਸੋ ਹੋਇਆ ਕਿ ਸਭ ਤੋਂ ਪਹਿਲੇ ਆਪਾਂ ਬਾਲਾ ਜੀ ਮਹਾਰਾਜ ਤੇ ਮਾਂ ਕਾਲੀ ਦਾ ਪਾਠ ਤੇ ਜਿਵੇਂ ਕਹਿੰਦੇ ਆ ਜਿਸ ਨੂੰ ਹਵਨ ਕਹਿ ਲੈਂਦੇ, ਉਹ ਕਰਵਾਇਆ ਤੇ 20 ਦਿਨ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ ਤੇ ਤਕਰੀਬਨ ਨੀਂਦ ਵੀ ਸਹੀ ਆਉਣ ਲੱਗ ਗਈ ਸੀਗੀ ਤੇ ਜਿਹੜੀਆਂ ਹੋਰ ਵੀ ਬਿਮਾਰੀਆਂ ਸੀਗੀਆਂ ਉਹਨਾਂ ਤੋਂ ਵੀ ਛੁਟਕਾਰਾ ਮਿਲ ਗਿਆ ਸੀ। ਜਿਹੜੀਆਂ ਦਵਾਈਆਂ ਖਾ ਰਹੇ ਸੀਗੇ, ਉਹ ਦਵਾਈਆਂ ਨੂੰ ਵੀ ਅਸੀਂ ਚੁੱਲ੍ਹੇ 'ਚ ਪਾ ਕੇ ਅੱਗ ਲਾਤੀ ਸੀਗੀ, ਕਿਉਂਕਿ ਦਵਾਈਆਂ ਨੇ ਕੋਈ ਲੋੜ ਹੀ ਨਹੀਂ ਰਹਿ ਗਈ ਸੀ ਉਹਨਾਂ ਦਵਾਈਆਂ ਦੀ, ਕਿਉਂਕਿ ਨੀਂਦ ਵੀ ਆਉਣ ਲੱਗ ਗਈ ਸੀਗੀ ਤੇ ਕੋਈ ਸਰੀਰ ਦੀ ਜਿਹੜੀ ਕਮਜ਼ੋਰੀ ਸੀ ਉਹ ਵੀ ਦੂਰ ਹੋ ਗਈ। 20 ਦਿਨ ਲਗਾਤਾਰ ਬਿਲਕੁਲ ਠੀਕ ਰਹੇ ਆ। ਬੱਚਿਆਂ ਤੇ ਜਿਹੜਾ ਪ੍ਰਭਾਵ ਸੀਗਾ, ਸਾਰੀ ਰਾਤ ਜਿਵੇਂ ਕਹਿੰਦੇ ਆ ਜਦੋਂ ਇਹ ਚੀਜ਼ਾਂ ਅਸਰ ਕਰਦੀਆਂ ਸੀਗੀਆਂ ਤੇ ਰਾਤ ਰੋ ਰੋ ਕੇ ਲੰਘਦੀ ਸੀਗੀ। ਇਹ ਬਾਅਦ ਦੀ ਗੱਲ ਹੈ, 20 ਦਿਨ ਤੋਂ ਬਾਅਦ ਦੀ। ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀਗੀ ਤੇ ਪੂਜਾ ਦੇ ਮਸਲੇ ਦੇ ਵਿੱਚ ਤੇ ਸਾਰੀਆਂ ਚੀਜ਼ਾਂ ਦੇ ਤੇ ਠੀਕ ਹੋਣ ਬਾਰੇ ਦੱਸਿਆ ਸੀ, ਪਰ 20 ਦਿਨ ਬਾਅਦ ਅਚਾਨਕ ਖੂਨ ਦੇ ਛਿੱਟੇ ਆ ਜਾਂਦੇ ਨੇ ਆਪਣੇ ਘਰ ਦੇ ਵਿੱਚ, ਕੈਮਰੇ ਬਲੈਕ ਹੋ ਜਾਂਦੇ ਆ। ਕੈਮਰੇ ਜਿਹੜੇ ਆਪਾਂ ਕੈਮਰਿਆਂ ਵਾਲੀ ਵੀਡੀਓ ਵੀ ਸ਼ੇਅਰ ਕੀਤੀ ਸੀ, ਮੇਰੀ ਪ੍ਰੋਫਾਈਲ ਤੇ ਅਜੇ ਵੀ ਅਵੇਲੇਬਲ ਹੈ। ਤੇ ਕਈ ਵੀਰਾਂ ਦੇ ਕਮੈਂਟ ਆਏ ਜੀ ਲਾਈਟ ਚਲੀ ਗਈ ਹੋਣੀ ਹੈ, ਕਿਉਂਕਿ ਲਾਈਟ ਤਾਂ ਪਹਿਲੇ ਹੀ ਗਈ ਹੋਈ ਸੀ, ਕੈਮਰੇ ਇਨਵੇਟਰ ਤੇ ਚੱਲੇ ਹੋਏ ਸੀਗੇ। ਤੇ ਕੋਈ ਕਹਿੰਦੇ ਸੀਗੇ ਇਨਵੇਟਰ ਦੀ ਪਿੱਛੋਂ ਆਵਾਜ਼ ਆਉਂਦੀ ਸੀਗੀ। ਮੁੱਦਾ ਕੀ ਸੀ, ਕੈਮਰਿਆਂ ਦੇ ਵਿੱਚ ਮਾਈਕ ਨਹੀਂ ਸੀਗਾ ਤੇ ਆਵਾਜ਼ ਕਿੱਥੋਂ ਆਊਗੀ? ਉਹ ਤਾਂ ਜਦੋਂ ਮੈਂ ਕੈਮਰਿਆਂ ਦੀ ਵੀਡੀਓ ਬਣਾ ਰਿਹਾ ਸੀਗਾ ਉਸ ਵੇਲੇ ਲਾਈਟ ਗਈ ਤੇ ਉਸ ਵੇਲੇ ਬਿਲਕੁਲ ਉਸ ਰੂਮ ਦੇ ਲਾਗੇ ਹੀ ਇਨਵੇਟਰ ਪਿਆ ਸੀਗਾ, ਵੀਡੀਓ ਦੇ ਵਿੱਚ ਉਸ ਦੀ ਆਵਾਜ਼ ਆਈ ਸੀਗੀ ਕੈਮਰਿਆਂ ਦੀ ਵੀਡੀਓ ਦੇ ਅਕੋਰਡਿੰਗ। ਜਦੋਂ ਖੂਨ ਦੇ ਛਿੱਟੇ ਆਉਂਦੇ ਆ ਤੇ ਤੁਰੰਤ ਜਿਵੇਂ ਕਹਿੰਦੇ ਆ ਅਸੀਂ ਐਕਸ਼ਨ ਦੇ ਵਿੱਚ ਆਉਂਦੇ ਆ ਤੇ ਪੰਡਿਤ ਜੀ ਨਾਲ ਗੱਲ ਕਰਦੇ ਆ ਵੀ ਪੰਡਿਤ ਜੀ ਇੱਦਾਂ ਇੱਦਾਂ ਹੋ ਗਿਆ। ਤੇ ਚਲੋ ਜੀ, ਜਿਨ੍ਹਾਂ ਕੋਲੋਂ ਪੂਜਾ ਕਰਵਾਈ ਸੀ ਉਹ ਕਹਿੰਦੇ ਜੀ ਕੁਛ ਨਹੀਂ ਹੁੰਦਾ ਜੀ, ਕੋਈ ਦਿੱਕਤ ਨਹੀਂ। ਫਿਰ ਉਸ ਨੂੰ ਬਰੀਕੀ ਨਾਲ ਚੈੱਕ ਕੀਤਾ ਕਿ ਖੂਨ ਦੇ ਛਿੱਟੇ ਵਾਕਈ ਹੈ ਜਾਂ ਕੋਈ ਜਾਨਵਰ ਕੋਈ ਅਜਿਹੀ ਚੀਜ਼ ਮਾਰ ਕੇ ਲੈ ਗਿਆ, ਉਹਦੇ ਤੁਪਕੇ ਤੁਪਕੇ ਡਿੱਗ ਗਿਆ। ਉਹ ਕੁਛ ਐਦਾਂ ਨੂੰ ਵੈਰੀਫਾਈ ਕੀਤਾ, ਕੈਮਰਿਆਂ ਨੂੰ A to Z scan ਕੀਤਾ ਵੀ ਚਲੋ ਕੋਈ ਐਦਾਂ ਦੇ ਕੈਮਰੇ ਦੇ ਵਿੱਚ ਜਾਨਵਰ ਹੀ ਦਿਖ ਜਾਵੇ ਵੀ ਇਹ ਖੂਨ ਦੇ ਛਿੱਟੇ ਆਏ ਆ। ਘਰ ਦੀ ਛੱਤ ਤੋਂ ਗੋਲਡ ਟਾਈਪ ਦੀ ਮੁੰਦਰੀ ਮਿਲੀ ਤੇ ਵਾਈਫ ਨੇ ਕੀ ਕੀਤਾ, ਸੋਨੇ ਦੀ ਸਮਝ ਕੇ ਘਰ ਲਿਆ ਕੇ ਅੰਦਰ ਰੱਖ ਲਈ। ਇੱਕ ਦਿਨ ਉਹ ਅੰਦਰ ਪਈ ਰਹੀ ਸਾਡੇ, ਉਸ ਦਾ ਵੀ ਅਸਰ ਉਸ ਦਿਨ ਹੀ ਸ਼ੁਰੂ ਹੋਇਆ। ਸ਼ਾਮ ਹੁੰਦੀ ਏ, ਪੀਰ ਫਕੀਰ ਦੀ ਸੇਵਾ ਕਰਦੇ ਆ ਜਿਹੜੇ ਬਾਬੇ, ਸਮਝ ਚੁੱਕੇ ਸੀ ਕਿ ਹੁਣ ਇਹ ਪੂਜਾ ਨਾਲ ਕੰਮ ਹੱਲ ਹੋਣ ਵਾਲਾ ਨਹੀਂ ਹੈਗਾ, ਹਵਨ ਨਾਲ ਹੱਲ ਹੋਣ ਵਾਲਾ ਨਹੀਂ ਕੰਮ ਹੈਗਾ, ਹੁਣ ਇਸ ਨੂੰ ਸੀਰੀਅਸ ਲੈਣਾ ਪੈਣਾ, ਇਹ ਮੁੱਦਾ ਹੋਰ ਹੈ।
ਤੇ ਚਲਦੀ ਕਾਰ ਜਿਵੇਂ ਕਹਿੰਦੇ ਆ ਧੂੰਆਂ ਕੱਢਣ ਲੱਗ ਗਈ, ਨੁਕਸਾਨ ਹੋਣ ਲੱਗ ਗਿਆ ਕੰਮ ਦੇ ਰਿਲੇਟਡ। ਕੋਈ ਸੱਜਣ ਗੱਡੀ ਵੇਚੀ ਸੀ ਉਸ ਦਿਨ ਤੇ ਰਸਤੇ ਵਿੱਚ ਜਾ ਕੇ ਉਹ ਗੱਡੀ ਦਾ ਇੰਜਨ ਸੀਜ਼ ਹੋ ਗਿਆ। ਕੁੱਲ ਮਿਲਾ ਕੇ ਇਦਾਂ ਦੇ ਨੁਕਸਾਨ ਹੋਣ ਲੱਗ ਗਏ। ਮੇਰੀ ਆਪਦੀ ਕਾਰ ਧੂੰਆਂ ਕੱਢਣ ਲੱਗ ਗਈ ਫਰੰਟ ਤੋਂ। ਉਸ ਦਿਨ ਹੀ ਸ਼ਾਮ ਨੂੰ ਅਸੀਂ ਦਿਖਾਂਦੇ ਆਂ, ਜਿਵੇਂ ਕਹਿੰਦੇ ਆ, ਜਾ ਕੇ ਪੀਰ ਫਕੀਰ ਨੂੰ, ਤੇ ਉਹ ਕਹਿੰਦਾ ਜੀ ਮੈਂ ਜਦੋਂ ਉਹ ਚੀਜ਼ਾਂ ਬੋਲਣ ਲੱਗ ਗਈਆਂ ਵੀ ਸਾਨੂੰ ਐਦਾਂ ਭੇਜਿਆ ਗਿਆ ਹੈ, ਜਦੋਂ ਸਰੀਰ ਦੇ ਉੱਪਰ ਜਦੋਂ ਪੀਰ ਨੇ ਆਪਦੀ ਉਹ ਕੀਤੀ, ਜਿਵੇਂ ਕਹਿੰਦੇ ਆ ਵੀ ਉਹ ਆਪਦਾ ਲਗਾਂਦੇ ਆ ਸੈਟਅਪ ਜਿਹੜਾ ਪੂਜਾ ਦਾ ਜਾਂ ਜਿਵੇਂ ਵੀ ਕਹਿੰਦੇ ਆ, ਜਾ ਕੇ ਉਹ ਚੀਜ਼ਾਂ ਬੋਲਣ ਲੱਗ ਗਈਆਂ। ਤੇ ਉੱਥੇ ਸਾਫ਼-ਸਾਫ਼ ਬੋਲਣ ਲੱਗ ਗਈਆਂ ਵੀ ਫਲਾਣੇ ਨੇ ਕੀਤਾ ਹੈ ਤੇ ਫਲਾਣੇ ਨੇ ਐਦਾਂ ਕੀਤਾ ਤੇ ਢਮਕਾਣੇ ਨੇ ਐਦਾਂ ਕੀਤਾ ਹੈ। ਉਹ ਵੀ ਸਮਝ ਚੁੱਕਿਆ ਸੀਗਾ ਵੀ ਇਹ ਵਾਕਈ ਹੀ ਕੋਈ ਬਲੀ ਵਗੈਰਾ ਕਰਕੇ, ਕਾਲਾ ਇਲਮ ਪੜ੍ਹ ਕੇ ਤੇ ਇਹਨਾਂ ਚੀਜ਼ਾਂ ਨੂੰ ਇਸ ਪਰਿਵਾਰ ਦੇ ਉੱਤੇ ਕੀਤਾ ਗਿਆ ਹੈ ਤੇ ਕੰਮ ਡੋਬਣ ਕਰਕੇ ਕੀਤਾ ਗਿਆ ਹੈ। ਪਹਿਲੇ ਜਿਹੜੀਆਂ ਚੀਜ਼ਾਂ ਛੋਟੀਆਂ ਸੀਗੀਆਂ, ਉਹਨਾਂ ਨੇ ਅਸਰ ਨਹੀਂ ਕੀਤਾ ਤੇ ਉਸੇ ਬੰਦੇ ਨੇ ਹੀ ਦੁਬਾਰਾ ਆਪਦੀ ਪੂਰੀ ਵਾਹ ਲਾਈ ਕਿ ਇਸ ਬੰਦੇ ਨੇ, ਇਹ ਬਚ ਕਿਵੇਂ ਗਿਆ, ਇਸ ਬੰਦੇ ਨੂੰ ਆਪਾਂ ਕੁੱਲ ਮਿਲਾ ਕੇ ਬਰਬਾਦ ਕਰਨਾ ਹੈ ਜਾਂ ਜੋ ਵੀ ਕਰਨਾ ਹੈ। ਦੁਬਾਰਾ ਉਸ ਦਾ ਉਹ ਕੀਤਾ ਗਿਆ। ਸ਼ਾਮ ਪੈਂਦੀ ਹੈ, ਚਲੋ ਆਪਦਾ ਜਲ ਵਗੈਰਾ ਬਣਾ ਕੇ ਦਿੰਦਾ ਹੈ, ਰਾਖ ਬਣਾ ਕੇ ਦਿੰਦਾ ਹੈ। ਰਾਤ ਸਾਡੀ ਸਾਰੀ ਰਾਤ ਹੀ ਜਾਗ ਕੇ ਲੰਘੀ। ਬੱਚੇ ਵੀ ਰੋ ਰਹੇ ਸੀਗੇ, ਬੱਚੇ ਬਹੁਤ ਜ਼ਿਆਦਾ ਡਰ ਗਏ ਸੀਗੇ, ਕਿਉਂਕਿ ਰਾਤ ਜਦੋਂ 1-2 ਵੱਜਦੇ ਸੀਗੇ, ਰਾਤ ਉਹ ਚੀਜ਼ਾਂ ਅਚਾਨਕ ਸਰੀਰ ਦੇ ਵਿੱਚ ਆ ਜਾਂਦੀਆਂ ਸੀ ਤੇ ਫਿਰ ਉਹਨਾਂ ਨੂੰ ਸਾਡਾ ਕੰਟਰੋਲ ਕਰਨਾ ਬਹੁਤ ਮੁਸ਼ਕਲ ਸੀ। ਫਿਰ ਜਿਹੜੇ ਸਰਕਲ ਦੇ ਵਿੱਚ ਬਾਬੇ ਸੀਗੇ, ਪੁਜਾਰੀ ਸੀਗੇ, ਉਹਨਾਂ ਨੂੰ ਵੀਡੀਓ ਕਾਲ ਕਰਨੀ, ਉਹਨਾਂ ਨੇ ਆਪਦਾ ਉਹ ਕਰਨਾ, ਪਰ ਕਿਸੇ ਚੀਜ਼ ਨਾਲ ਕੋਈ ਉਹ ਅਸਰ ਨਹੀਂ ਹੋਣਾ। ਉਹ ਚੀਜ਼ਾਂ ਜਾਣ ਦਾ ਨਾਮ ਹੀ ਨਹੀਂ ਲੈਂਦੀਆਂ ਸੀਗੀਆਂ। ਸੁਬਹ ਅਸੀਂ ਜਿਨ੍ਹਾਂ ਕੋਲੋਂ ਪੂਜਾ ਕਰਾਈ, ਉਹਨਾਂ ਕੋਲ ਗਏ। ਉਹ ਕਹਿੰਦੇ ਜੀ ਤੁਸੀਂ ਕਰਵਾ ਲਓ ਕੁਛ, ਕਿਉਂਕਿ ਇਹ ਜੇ ਦੋ ਵਾਰ ਹਵਨ ਹੋ ਚੁੱਕਿਆ ਤੇ ਇਸ ਦੇ ਨਾਲ ਨਹੀਂ ਹੱਲ ਹੋ ਰਿਹਾ, ਤੇ ਕੁੱਲ ਮਿਲਾ ਕੇ ਇਸ ਨੂੰ ਤੁਸੀਂ ਆਪਦੀ ਸਮਝ ਨਾਲ ਦੇਖੋ। ਫਿਰ ਅਸੀਂ ਜਿਹੜੇ ਬਾਬੇ ਕੋਲ ਪ੍ਰੈਜ਼ੈਂਟ ਦੇਣ ਗਏ ਸੀ, ਅਗਲੇ ਦਿਨ ਗਏ, ਉਹ ਕਹਿੰਦਾ ਜੀ ਮੇਰੇ ਸਰੀਰ ਦਾ ਪਹਿਲਾਂ ਨੁਕਸਾਨ ਹੋਇਆ, ਐਦਾਂ ਚੀਜ਼ਾਂ ਨੂੰ ਮੈਂ ਪਹਿਲਾਂ ਪ੍ਰੈਜ਼ੈਂਟ ਹੱਥ ਪਾਇਆ ਸੀ ਤੇ ਮੈਨੂੰ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀਗਾ, ਮੈਂ ਇਹਨਾਂ ਚੀਜ਼ਾਂ ਤੇ ਕੰਟਰੋਲ ਨਹੀਂ ਕਰ ਸਕਦਾ। ਫਿਰ ਕੋਈ ਹੋਰ ਸਾਹਮਣੇ ਤੋਂ ਫੋਨ ਆਇਆ, ਕੋਈ ਰੱਬ ਰੱਬ ਕਰਨ ਵਾਲਾ ਸੱਜਣ ਸੀਗਾ, ਉਸ ਦੇ ਕੋਲ ਵੀ ਹੱਲ ਕਰਵਾਇਆ। ਚਲੋ ਉਸ ਨੇ ਵੀ ਆਪਦਾ ਰੱਖ ਧਾਗਾ ਕੀਤਾ ਤੇ ਜਦੋਂ ਘਰ ਆਏ ਤੇ ਰਾਤ ਫੇਰ ਉਹੀ ਬੱਚਿਆਂ ਦੇ ਬੁਰੇ ਹਾਲ, ਸਾਰਾ ਕੁਝ ਜਿਵੇਂ ਕਹਿੰਦੇ ਨੇ ਵੀ ਉਵੇਂ ਹੀ ਹੋ ਗਿਆ ਜਿਵੇਂ ਪਹਿਲਾਂ ਸੀਗਾ। ਬੁਰੇ ਹਾਲ, ਕਦੇ ਇੱਧਰ ਜਾਈਏ, ਕਦੇ ਇੱਧਰ ਜਾਈਏ, ਕੋਈ ਸਮਝ ਨਾ ਆਵੇ। ਕੋਈ ਬਾਬਾ ਦੱਸਦਾ ਸੀਗਾ, ਹਰੇਕ ਥਾਂ ਤੇ ਆਪਣੇ ਕਸਟਮਰ ਨੇ, ਅਸੀਂ ਉਸ ਪਿੰਡ ਫੋਨ ਲਾਂਦੇ ਸੀਗੇ ਕਿ ਕਿਵੇਂ ਹੈ ਬਾਬਾ, ਕੁਛ ਹੈਗੀ ਹੈ ਕਰਾਮਾਤ ਇਸ ਦੇ ਕੋਲ, ਕਿਵੇਂ ਦੇ ਰਿਵਿਊ ਆਂਦੇ, ਕਈ ਵਾਰ ਅੱਧੇ ਰਸਤੇ ਜਾ ਕੇ ਵਾਪਸ ਮੋੜ ਆਂਦੇ। ਫਿਰ ਕੋਈ ਸੱਜਣ ਸੀਗਾ, ਆਪਾਂ ਉਸ ਦੀ ਹੈਲਪ ਕੀਤੀ ਸੀਗੀ, ਜਿਵੇਂ ਕਹਿੰਦੇ ਨੇ ਜੋ ਆਪਣਾ ਸੇਵਾ ਦਾ ਕੰਮ ਹੈ, ਤੇ ਉਹ ਬੰਦਾ ਵੀ ਇੱਕ ਤਰ੍ਹਾਂ ਦਾ ਬਰਬਾਦ ਹੀ ਹੋ ਚੁੱਕਿਆ ਸੀਗਾ। ਤੇ ਉਹ ਠੀਕ ਕਿੱਦਾਂ ਹੋਇਆ? ਉਸ ਦਾ ਬੱਚਾ ਜਿਹੜਾ ਹੈਗਾ, ਬਿਲਕੁਲ ਸਹੀ ਬੱਚਾ ਜਿਹੜਾ ਹੈਗਾ ਨਾ, ਜਿਵੇਂ ਕਹਿੰਦੇ ਨੇ ਵੀ ਸਮਝ ਲਓ ਵੀ ਬਿਮਾਰ ਹੋ ਗਿਆ, ਅਜਿਹੀ ਬਿਮਾਰੀ ਲੱਗ ਗਈ। ਗਰੀਬ ਉਹ ਬੰਦਾ ਵੀ ਕੰਮ ਕਾਰ ਛੱਡ ਕੇ, ਕੁੱਲ ਮਿਲਾ ਕੇ ਵਿਚਾਰਾ ਪਰਿਵਾਰ ਮਾੜਾ ਸੀਗਾ। ਲੱਗ ਡਾਟ ਉਸਨੇ ਵੀ ਦੱਸੀ ਸੀ ਵੀ ਮੇਰੀ ਸੀਗੀ ਕਿਸੇ ਨਾਲ, ਤੇ ਮੈਨੂੰ ਬੰਦੇ ਦਾ ਵੀ ਪਤਾ ਹੈ ਵੀ ਕਹਿੰਦਾ ਜਿਹਨੇ ਮੇਰੇ ਤੇ ਕੀਤਾ ਕਰਾਇਆ ਸੀ ਸਾਰਾ ਕੁਝ ਜੋ ਵੀ ਹੈਗਾ ਸੀਗਾ। ਪਰ ਕੁੱਲ ਮਿਲਾ ਕੇ ਕਹਿੰਦਾ ਜਦੋਂ ਮੈਂ ਉਲਝਿਆ ਫਿਰਿਆ ਤੇ ਪਹਿਲਾਂ ਤਾਂ ਉਸ ਬੰਦੇ ਨੂੰ ਵੀ ਬਿਮਾਰੀ ਵਗੈਰਾ ਦੀ ਸਮਝ ਨਹੀਂ ਆਈ ਵੀ ਕੀ ਬਿਮਾਰੀ ਹੈ ਤੇ ਕਿਵੇਂ ਹੈ, ਜੋ ਕੁਝ ਵੀ ਹੈ। ਪਰ ਅੰਤ ਜਿਵੇਂ ਕਹਿੰਦੇ ਆ, ਜਦ ਤੱਕ ਉਹਨੂੰ ਸਮਝ ਆਈ, ਉਹ ਬੰਦਾ ਪੂਰਾ ਬਰਬਾਦ ਹੋ ਚੁੱਕਿਆ ਸੀਗਾ, ਸੇਵਿੰਗ ਬੈਲੈਂਸ ਸਭ ਕੁਝ ਖਤਮ ਕਰ ਚੁੱਕਿਆ ਸੀ। ਤੇ ਕੀਤਾ ਕਰਾਇਆ ਉਸ ਦਾ ਵੀ ਅਜਿਹਾ ਕੁਝ ਹੀ ਸੀਗਾ ਜਿਵੇਂ ਆਪਣਾ ਕੁਝ ਕੀਤਾ ਕਰਾਇਆ ਸੀਗਾ। ਫਿਰ ਉਸ ਦਾ ਹੱਲ ਜਿਸ ਕੋਲ ਹੋਇਆ, ਉਸ ਨੇ ਆਪਾਂ ਨੂੰ ਉਸ ਦਾ ਕੰਟੈਕਟ ਦਿੱਤਾ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ, ਵੀਰ ਜੀ, ਵੀ ਇਹ ਕਾਲੇ ਇਲਮ ਦਾ ਕੀਤਾ ਕਰਾਇਆ ਹੈ, ਖੂਨ ਦੇ ਛਿੱਟੇ ਹੈ, ਛੱਤ ਤੋਂ ਐਦਾਂ ਦੀ ਗੋਲਡ ਟੈਪ ਸੋਨੇ ਦੀ ਮੁੰਦਰੀ ਲੱਭੀ ਹੈ, ਸਾਡੀਆਂ ਕਾਰਾਂ ਵੇਚੀਆਂ ਦੇ ਗੱਡੀਆਂ ਸੀਜ਼ ਹੋਣ ਲੱਗ ਗਈਆਂ, ਚਲਦੀ ਕਾਰ 'ਚੋਂ ਧੂੰਆਂ ਨਿਕਲਣ ਲੱਗ ਗਿਆ, ਐਦਾਂ ਦੇ ਸਾਡੇ ਨੁਕਸਾਨ ਹੋ ਰਹੇ ਆ। ਉਹ ਕਹਿੰਦਾ ਜੀ ਮੈਂ ਮੂੰਹ ਨਾਲ ਤਾਂ ਨਹੀਂ ਕਹਿ ਸਕਦਾ ਤੁਹਾਨੂੰ ਵੀ ਮੈਂ ਕਾਲਾ ਇਲਮ ਪੜ੍ਹਿਆ ਹੋਇਆ ਜਾਂ ਕੁਛ, ਪਰ ਮੈਂ ਠੀਕ ਕਰ ਸਕਦਾ। ਮੇਰੇ ਦਰਬਾਰ ਤੇ ਅਜਿਹੀਆਂ ਸੰਗਤਾਂ ਬਹੁਤ ਆਈਆਂ ਨੇ ਤੇ ਤਕਰੀਬਨ 10 ਤੋਂ 15% ਇਹੋ ਜਿਹੇ ਕੇਸ ਵੀ ਆਉਂਦੇ ਆ। ਚਲੋ ਜੀ, ਵਿਸ਼ਵਾਸ ਕਰਕੇ ਗਏ ਮਾਂ ਕਾਲੀ ਤੇ ਪੀਰਾਂ ਦੇ ਪੀਰ ਮਹਾਰਾਜ, ਲੱਖਾਂ ਦੇ ਦਾਤਾ ਪੀਰ। ਅਸੀਂ ਪੀਰਾਂ ਨੂੰ ਕਿਸੇ ਹੋਰ ਨਜ਼ਰ ਨਾਲ ਵੇਖਦੇ ਸੀ ਤੇ ਉੱਥੇ ਜਾ ਕੇ ਦਰਬਾਰ ਦੇ ਵਿੱਚ ਜਦੋਂ ਵਾਰਤਾਲਾਪ ਹੋਈ ਤੇ ਉਹਨਾਂ ਨੇ ਪੀਰਾਂ ਦਾ ਰੂਪ ਸਾਨੂੰ ਕੁਝ ਹੋਰ ਹੀ ਤਰੀਕੇ ਨਾਲ ਦੱਸਿਆ। ਕਹਿੰਦੇ ਜੀ ਇਹ ਗੁਰੂ ਹੁੰਦੇ ਆ ਤੇ ਜਿਹੜੇ ਗੁਰੂ ਹੁੰਦੇ ਆ, ਜਿਵੇਂ ਕਹਿੰਦੇ ਆ ਵੀ ਇੱਕ ਆਪਦਾ ਕਿਰਦਾਰ ਹੁੰਦਾ ਹੈ, ਕਦੇ ਕਿਸੇ ਦਾ ਨੁਕਸਾਨ ਨਹੀਂ ਕਰਦੇ। ਸਾਡੀ ਸੋਚ ਇਹ ਸੀ ਵੀ ਪੀਰ ਨੁਕਸਾਨ ਕਰਦੇ ਆ। ਉਹ ਕਹਿੰਦੇ ਜੀ ਜਿਹੜੇ ਇਹ ਹੁੰਦੇ ਆ, ਜਿਵੇਂ ਕਹਿੰਦੇ ਵੀ ਗੁਰੂ ਰੂਪ ਕਿਰਦਾਰ ਹੁੰਦੇ ਆ, ਉਹ ਕਦੇ ਕਿਸੇ ਦਾ ਨੁਕਸਾਨ ਨਹੀਂ ਕਰਦੇ, ਭਲਾ ਹੀ ਕਰਦੇ ਆ, ਤੁਹਾਡੀ ਧਾਰਨਾ ਗਲਤ ਹੈ ਪੀਰਾਂ ਦੇ ਪ੍ਰਤੀ। ਚਲੋ ਜੀ, ਠੀਕ ਹੋ ਗਿਆ। ਉਹਨਾਂ ਨੇ ਸਾਨੂੰ ਇੱਕ ਦੋ ਮਿਸਾਲ ਦੇ ਤੌਰ ਤੇ ਚੀਜ਼ਾਂ ਵੀ ਦੱਸੀਆਂ ਜੋ ਪੀਰ ਉਦੋਂ ਮਾੜਾ ਕਰਦੇ ਆ ਜਦੋਂ ਆਪਾਂ ਪੀਰਾਂ ਨਾਲ ਬਹੁਤ ਜ਼ਿਆਦਾ ਗਲਤ ਬੋਲਦੇ ਹਾਂ ਜਾਂ ਮਤਲਬ ਕਿ ਆਪਦਾ ਉਹ ਕਰਦੇ ਹਾਂ ਤੇ ਨੁਕਸਾਨ ਵੀ ਜਾਂ ਕੋਈ ਆਪਦਾ ਪ੍ਰਕੋਪ ਵੀ ਵਿਖਾਉਂਦੇ ਵੀ ਹੈਗੇ ਆ। ਚਲੋ, ਵਿਸ਼ਵਾਸ ਕੀਤਾ, ਦਿਲੋਂ ਵਿਸ਼ਵਾਸ ਕੀਤਾ। ਪਹਿਲਾ ਦਿਨ ਉਹਨਾਂ ਨੇ ਆਪਣਾ ਜਿਹੜੀਆਂ ਵੀ ਜੋ ਵੀ ਚੀਜ਼ਾਂ ਸੀਗੀਆਂ, ਪਹਿਲੇ ਦਿਨ ਕਾਰਵਾਈ ਕੀਤੀ, ਦੂਸਰੇ ਦਿਨ ਕਾਰਵਾਈ ਕੀਤੀ, ਤੀਸਰੇ ਦਿਨ ਕਾਰਵਾਈ ਕੀਤੀ ਤੇ ਬਾਈ ਜੀ ਚੌਥੇ ਦਿਨ ਸਾਡੇ ਹਾਲ ਤਾਂ ਕੁੱਲ ਮਿਲਾ ਕੇ ਪਹਿਲੇ ਦਿਨ ਫਰਕ ਪੈ ਗਿਆ ਜੀ 30%, ਦੂਸਰੇ ਦਿਨ ਕੀ ਹੋਇਆ 60 ਤੋਂ 65%, ਤੀਸਰੇ ਦਿਨ 95%, ਚੌਥੇ ਦਿਨ 100% ਫਰਕ ਪੈ ਗਿਆ।
2 ਤੇ 3, ਅੱਜ ਤੀਸਰਾ ਦਿਨ ਹੈ। ਕੁੱਲ ਮਿਲਾ ਕੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਹੈ, ਸੁੱਖ ਦੀ ਨੀਂਦ ਸੁੱਤੇ ਹਾਂ। ਪਿਛਲੇ ਜਿਹੜੇ 10-15 ਦਿਨ ਕੱਟੇ ਸੀ ਅਸੀਂ, ਸਾਨੂੰ ਪਤਾ ਹੈ ਵੀ ਅਸੀਂ ਕਿਵੇਂ ਦੇ ਕੱਟੇ ਸੀ। ਪਰਿਵਾਰ, ਬੱਚੇ ਇੰਨੇ ਕੁ ਡਰ ਗਏ ਸੀ ਕਿ ਬੱਚੇ ਏਦਾਂ ਕਹਿੰਦੇ ਸੀ ਵੀ ਪਾਪਾ ਜੀ, ਜੋ ਚੀਜ਼ ਬਲੀਆਂ ਵਗੈਰਾ ਮੰਗਦੇ ਆ, ਇਹਨਾਂ ਨੂੰ ਡਬਲ ਡਬਲ ਬਲੀਆਂ ਦੇ ਦਿਓ, ਇਹਨਾਂ ਨੂੰ ਘਰ ਦੇ ਵਿੱਚੋਂ ਭਜਾਓ ਤੇ ਇਹਨਾਂ ਨੂੰ ਖਤਮ ਕਰੋ ਕਹਾਣੀ ਇਹਨਾਂ ਦੀ, ਤੇ ਸਾਡਾ ਮਨ ਬਹੁਤ ਡਰਦਾ ਹੈ। ਤੇ ਕੁੱਲ ਮਿਲਾ ਕੇ ਬੱਚੇ ਵੀ ਜਾਗਦੇ ਹੀ ਰਹਿੰਦੇ ਸੀਗੇ, ਅਜਿਹਾ ਆਪਣੇ ਕੀਤਾ ਕਰਾਇਆ ਸੀਗਾ। ਸੋ ਤਿੰਨ ਚਾਰ ਜਗ੍ਹਾ ਤੋਂ ਮੈਨੂੰ ਜਵਾਬ ਮਿਲਿਆ ਸੀ, ਕਹਿੰਦੇ ਜੀ ਅਸੀਂ ਇਹਨਾਂ ਚੀਜ਼ਾਂ ਨੂੰ ਐਵੇਂ ਨਹੀਂ ਹੱਥ ਪਾ ਸਕਦੇ, ਕਿਉਂਕਿ ਜਿੱਥੇ ਵੀ ਦਰਬਾਰ ਤੇ ਜਾਂਦੀਆਂ ਸੀ ਉਹ ਚੀਜ਼ਾਂ, ਜਾਂਦਿਆਂ ਨਾਲ ਹੀ ਉਹ ਬੋਲਣ ਲੱਗ ਜਾਂਦੀਆਂ ਸੀ ਚੀਜ਼ਾਂ ਵਾਈਫ ਤੇ। ਤਿੰਨ ਚਾਰ ਜਗ੍ਹਾ ਤੋਂ ਜਵਾਬ ਵੀ ਮਿਲਿਆ, ਪਰ ਐਂਡ ਤੇ ਜਿਹੜੇ ਮੁੰਡੇ ਨੇ ਹੱਥ ਪਾਇਆ, ਉਹ ਮੁੰਡੇ ਦਾ ਸਟੇਟਸ ਕੀ ਹੈ? ਉਹ ਮੁੰਡੇ ਦਾ ਸਟੇਟਸ ਇਹ ਹੈ ਵੀ ਉਹ ਬੰਦਾ ਬੀਐਡ ਕੀਤੀ ਹੋਈ ਹੈ, ਗ੍ਰੈਜੂਏਟ ਬੰਦਾ ਹੈ, ਢਾਈ ਅੱਖਰ ਪੜ੍ਹਿਆ ਹੋਇਆ ਹੈ। ਤੇ ਕੁੱਲ ਮਿਲਾ ਕੇ ਜਿਵੇਂ ਕਹਿੰਦੇ ਨੇ ਵੀ ਨੌਲੇਜ ਮੰਨ ਗਿਆ ਉਸ ਮੁੰਡੇ ਨੂੰ ਮੈਂ, ਤੇ ਤਜਰਬਾ ਪੂਰਾ, ਤੇ ਜਿਵੇਂ ਕਹਿੰਦੇ ਮਾਂ ਕਾਲੀ ਤੇ ਜਿਵੇਂ ਕਹਿੰਦੇ ਆ ਵੀ ਪੀਰਾਂ ਦੇ ਪੀਰ, ਲੱਖਾਂ ਦੇ ਦਾਤਾ ਪੀਰ ਦੀ ਸੇਵਾ ਕਰਦਾ ਹੈ, ਦਿਲੋਂ ਸੇਵਾ ਕਰਦਾ ਹੈ ਤੇ ਕਿਰਪਾ ਵੀ ਉਸ ਬੰਦੇ ਤੇ ਪੂਰੀ ਹੈ ਤੇ ਹਰੇਕ ਚੀਜ਼ ਦਾ ਨਿਵਾਰਨ ਵੀ ਉਸ ਬੰਦੇ ਕੋਲ ਹੈਗਾ। ਉਸ ਦਾ ਨੰਬਰ ਜੇ ਕਿਸੇ ਵੀਰ ਨੂੰ ਚਾਹੀਦਾ ਹੈ ਤਾਂ ਮੈਨੂੰ ਕਮੈਂਟ ਦੇ ਵਿੱਚ ਨੰਬਰ ਮੰਗ ਸਕਦੇ ਹੋ, ਮੈਂ ਨੰਬਰ ਦੇ ਦਾਂਗਾ। ਪਰ ਕੁੱਲ ਮਿਲਾ ਕੇ ਜਿਵੇਂ ਕਹਿੰਦੇ ਆ, ਜਦੋਂ ਇਹ ਖੂਨ ਦੇ ਛਿੱਟੇ ਪੈਂਦੇ ਆ ਤੇ ਥੋੜ੍ਹਾ ਜਿਹਾ ਸੀਰੀਅਸ ਹੋ ਜਾਇਆ ਕਰੋ। ਕਿਸੇ ਬੰਦੇ ਨੇ ਮੈਨੂੰ ਇਹਨਾਂ ਚੀਜ਼ਾਂ ਬਾਰੇ ਦੱਸ ਵੀ ਦਿੱਤਾ ਸੀ। ਯੂਪੀ 'ਚ ਮੇਰਾ ਇੱਕ ਮੀਆਂ ਹੈ, ਉਹ ਮੇਰੇ ਨਾਲ ਜੁੜਿਆ ਹੋਇਆ ਸੀ, ਆਪਣੇ ਸਾਧ ਸੰਗਤ ਦੀ ਸੇਵਾ ਵੀ ਕਰਦਾ। ਜਦੋਂ ਆਪਾਂ ਗਰੀਬ ਪਰਿਵਾਰਾਂ ਦੀ ਸੇਵਾ ਕਰਦੇ ਆ, ਉਹ ਸੇਵਾ ਵੀ ਕਰਦਾ ਹੈ ਤੇ ਉਸ ਨੇ ਮੈਨੂੰ ਇਸ ਦਾ ਰਿਜ਼ਲਟ ਦੱਸਤਾ ਸੀਗਾ ਵੀ ਤੇਰੇ ਨੁਕਸਾਨ ਹੋਣੇ ਸ਼ੁਰੂ ਹੋ ਜਾਣਗੇ। ਉੱਦਾਂ ਹੀ ਹੋ ਰਿਹਾ ਸੀਗਾ। ਤੇ ਕੁੱਲ ਮਿਲਾ ਕੇ ਜਿਵੇਂ ਕਹਿੰਦੇ ਨੇ, ਜਿਹੜਾ ਨਿਵਾਰਨ ਹੈ ਇਸ ਦਾ, ਉਹ ਇਦਾਂ ਹੋਇਆ ਹੈ। ਸੀਰੀਅਸ ਹੋਣਾ ਜ਼ਰੂਰੀ ਹੈ, ਕਿਉਂਕਿ ਦੇਖੋ, ਜਿੰਨਾ ਵੀ ਬੰਦਾ ਸਾਫ਼ ਨੀਅਤ ਨਾਲ ਆਪਦਾ ਕਰਮ ਕਰਦਾ ਹੈ, ਪਰ ਕੁਝ ਅਜਿਹੀਆਂ ਚੀਜ਼ਾਂ ਹਨ, ਕਈ ਲੋਕ ਅਜਿਹੀ ਨੈਗੇਟਿਵਿਟੀ ਵਾਲੇ ਲੋਕ ਹਨ, ਜਿਹੜੀਆਂ ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਹੱਸਦੇ, ਖੇਡਦੇ, ਖੁਸ਼ ਦੇਖਦੇ ਬਰਦਾਸ਼ਤ ਨਹੀਂ ਕਰ ਸਕਦੇ ਤੇ ਉਹ ਆਪਣਾ ਨੁਕਸਾਨ ਕਰਦੇ ਆ। ਤੇ ਇਹ ਵੀ ਬਾਬਾ ਜੀ ਦੇ ਥਰੂ ਪਤਾ ਚੱਲਿਆ ਵੀ 25 ਤੋਂ 30 ਹਜ਼ਾਰ ਰੁਪਏ ਜਿਸ ਬੰਦੇ ਨੇ ਬਲੀ ਵਗੈਰਾ ਦੇ ਕੇ ਜਾਂ ਸਮਾਨ ਦੇ ਕੇ ਜਿਹੜਾ ਆਪਣਾ ਇਲਮ ਦਾ ਕਰਾਇਆ, 25 ਤੋਂ 30 ਹਜ਼ਾਰ ਰੁਪਏ ਖਰਚ ਕੀਤਾ ਹੈ ਆਪਣੇ ਤੇ ਉਸ ਬੰਦੇ ਨੇ। ਦੇਖੋ, ਮਾਨਸਿਕਤਾ ਲੋਕਾਂ ਦੀ ਦੇਖੋ। ਪਰ ਅੱਜ ਦੀ ਡੇਟ ਦੇ ਵਿੱਚ ਕੰਮ ਸਹੀ ਹੈ, ਸਭ ਕੁਝ ਸਹੀ ਹੈ। ਮੇਰੀ ਜਿਹੜੀ ਗਲਤੀ ਕੀ ਸੀ ਕਿ ਮੈਂ ਜਦੋਂ ਪਹਿਲੀ ਵਾਰ ਮੈਨੂੰ ਉਹ ਮਿਲਿਆ, ਦਸਤਕ ਮਿਲੀ, ਤੇ ਮੈਂ ਉਸ ਨੂੰ ਛੋਟੀ ਚੀਜ਼ ਨੂੰ ਜਿਵੇਂ ਕਹਿੰਦੇ ਨੇ ਉਹਦਾ ਨਿਵਾਰਨ ਕਰਾ ਕੇ ਤੇ ਜਿਵੇਂ ਕਹਿੰਦੇ ਨੇ ਅੱਗੇ ਉਸ ਦਾ ਨਿਵਾਰਨ ਨਹੀਂ ਕਰਾਇਆ। ਮੇਰੀ ਗਲਤੀ ਇਹ ਸੀ ਕਿ ਜੇ ਉਸ ਵੇਲੇ ਕਿਸੇ ਪੀਰ ਬਾਬਾ ਜਾਂ ਮਾਂ ਕਾਲੀ ਦਾ ਜਿਹੜਾ ਪ੍ਰਕੋਪ ਹੈ ਨਾ, ਉਸ ਦੇ ਸਾਹਮਣੇ ਸਭ ਜ਼ੀਰੋ ਨੇ। ਤੇ ਉਸ ਵੇਲੇ ਹੀ ਕੁਛ ਉਦਾਂ ਦਾ ਕਰਾਇਆ ਹੁੰਦਾ ਤੇ ਦੂਜੀ ਵਾਰ ਮੇਰਾ ਨੁਕਸਾਨ ਨਾ ਹੁੰਦਾ। ਚਲੋ ਹੁਣ ਘਰ ਦੀ ਬਾਣ ਹੋ ਗਈ, ਸਾਰਾ ਕੁਝ ਹੋ ਗਿਆ। ਵਾਹਿਗੁਰੂ ਸੱਚੇ ਪਾਤਸ਼ਾਹ ਬਾਲਾ ਜੀ ਮਾਂ ਕਾਲੀ ਮਿਹਰ ਕਰੇ, ਐਦਾਂ ਦਾ ਦੁਬਾਰਾ ਨਾ ਹੋਵੇ। ਮੰਨਦੇ ਨਹੀਂ ਸੀ ਅਸੀਂ, ਕਦੇ ਵੀ ਨਹੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਸੀ, ਪਰ ਜਦੋਂ ਜਿਸ ਤਨ ਲਾਗੇ ਸੋ ਤਨ ਜਾਣੇ, ਜਦੋਂ ਇਹ ਆਪਦੇ ਨਾਲ ਹੁੰਦਾ ਹੈ ਨਾ ਜੀ, ਤੇ ਪਤਾ ਉਦੋਂ ਹੀ ਲੱਗਦਾ ਹੈ। ਸੋ ਅਲਰਟ ਹੋ ਜਾਓ। ਇਹ ਚੀਜ਼ਾਂ ਜਿਹੜੀਆਂ ਦਸਤਕ ਤੁਹਾਨੂੰ ਦੱਸੀਆਂ ਮੈਂ, ਬਿਮਾਰੀ ਨਹੀਂ ਪਤਾ ਚੱਲ ਰਹੀ, ਰਿਪੋਰਟਾਂ ਕਰਾਈ ਜਾ ਰਹੇ ਹੋ, ਕਦੇ TLC ਵੱਧ ਆ ਜਾਂਦੀ ਹੈ ਜੀ, ਕਦੇ ਇਨਫੈਕਸ਼ਨ ਆ ਜਾਂਦੀ ਹੈ ਜੀ। ਇਹ ਇਹਨਾਂ ਚੀਜ਼ਾਂ ਦੀਆਂ ਨਿਸ਼ਾਨੀਆਂ ਨੇ। ਅੱਖਾਂ ਕਾਲੀਆਂ ਹੋ ਜਾਣੀਆਂ, ਸਰੀਰ ਦੇ ਵਿੱਚੋਂ ਬਦਬੂ ਆਣਾ, ਕੱਪੜਿਆਂ ਦਾ ਕੱਟੇ ਜਾਣਾ, ਆਪਾਤਕਾਲ ਚੀਜ਼ਾਂ ਲੱਭ ਜਾਣਾ, ਜੋ ਚੀਜ਼ਾਂ ਤੁਸੀਂ ਸੋਚ ਵੀ ਨਹੀਂ ਸਕਦੇ, ਜੋ ਚੀਜ਼ਾਂ ਨਹੀਂ ਸੋਚੀਆਂ ਹੁੰਦੀਆਂ, ਉਹ ਚੀਜ਼ਾਂ ਹੋ ਜਾਣ ਤੇ ਸਮਝ ਲਓ ਵੀ ਕੀਤਾ ਕਰਾਇਆ ਹੈਗਾ। ਹੁਣ ਛੱਤ ਦੇ ਉੱਪਰੋਂ ਗੋਲਡ ਟਾਈਪ ਦੀ ਰਿੰਗ ਲੱਭਣਾ ਇੱਕ ਅਜੀਬ ਹੀ ਹੈਗਾ, ਤੇ ਉਹ ਗੋਲਡ ਟਾਈਪ ਦੀ ਰਿੰਗ ਵੀ ਜਿਹੜੀ 1400-1500 ਰੁਪਏ ਦੀ ਬਾਜ਼ਾਰ ਚੋਂ ਆਪਾਂ ਲੈਂਦੇ ਆ ਰੈਡੀਮੇਡ, ਉਸ ਟਾਈਪ ਦੀ ਸੀਗੀ। ਉਸ ਦੇ ਉੱਪਰ ਵੀ ਲੋਕ ਜਿਵੇਂ ਕਹਿੰਦੇ ਆ ਇਲਮ ਪੜ੍ਹ ਕੇ ਤੇ ਜਿਵੇਂ ਕਹਿੰਦੇ ਨੇ ਉਹ ਕਰ ਸਕਦੇ ਆ। ਬਲੀਆਂ ਵੀ ਹੁੰਦੀਆਂ, ਸਾਰਾ ਕੁਝ ਹੁੰਦਾ ਹੈ। ਦਰਬਾਰ ਦੇ ਵਿੱਚ ਲੋਕ ਮਿਲੇ, ਅਲੱਗ-ਅਲੱਗ ਉਹਨਾਂ ਦੀ ਤਰ੍ਹਾਂ ਦੀ ਪ੍ਰਕਿਰਿਆ ਵੇਖਣ ਨੂੰ ਮਿਲੀ ਵੀ ਸਾਡੇ ਐਦਾਂ ਦੇ ਹੋਏ ਸੀ, ਐਕਸਪੀਰੀਅੰਸ ਹੋਏ ਸੀ ਤੇ ਅਸੀਂ ਐਦਾਂ ਐਵੇਂ ਠੀਕ ਹੋਏ, ਸਾਡਾ ਐਦਾਂ ਦਾ ਐਕਸਪੀਰੀਅੰਸ ਸੀਗਾ। ਉਹ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਨੇ, ਉਹ ਤੁਸੀਂ ਜਿਵੇਂ ਕਹਿੰਦੇ ਆ, ਚਲੋ ਜਿਹੜੇ ਵੀਰ ਨਹੀਂ ਇਹਨਾਂ ਚੀਜ਼ਾਂ ਚੋਂ ਲੰਘੇ, ਉਹ ਅੱਗੇ ਤੋਂ ਅਲਰਟ ਹੋ ਜਾਓ। ਜਿਨ੍ਹਾਂ ਦੀ ਰੋਟੀ ਪੱਕਦੀ ਹੈ ਤੇ ਕੁੱਲ ਮਿਲਾ ਕੇ ਇਹਨਾਂ ਚੀਜ਼ਾਂ ਤੋਂ ਅਲਰਟ ਵੀ ਰਹਿਣਾ, ਕਿਉਂਕਿ ਲੋਕ ਮਾੜਾ ਕਰ ਜਾਂਦੇ ਆ। ਹੁਣ ਜਿਨ੍ਹਾਂ ਨੇ ਕੀਤਾ ਹੈ, ਸਾਨੂੰ ਪਤਾ 100% ਲੱਗ ਗਿਆ ਹੋਇਆ, ਅਸੀਂ ਉਹ ਆਪਦਾ ਐਕਸ਼ਨ ਆਪਦੇ ਤਰੀਕੇ ਨਾਲ ਲਵਾਂਗੇ। ਉਹ ਜਿਵੇਂ ਕਹਿੰਦੇ ਆ ਵੀ ਆਪਾਂ ਐਵੇਂ ਬੋਲ ਕੇ ਨਹੀਂ ਕਹਿ ਸਕਦੇ ਜੀ ਅਸੀਂ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਉਹ ਤਰੀਕਾ ਹੁੰਦਾ ਹੈ। ਹੁਣ ਜਿਹੜਾ ਬੰਦਾ ਸਾਡਾ 4-5 ਲੱਖ ਰੁਪਏ ਦਾ ਨੁਕਸਾਨ ਕਰ ਗਿਆ, ਉਹਦੀ ਭਰਪਾਈ ਅਸੀਂ ਉਸ ਬੰਦੇ ਤੋਂ ਹੀ ਕਰਾਂਗੇ ਤੇ ਤਰੀਕੇ ਨਾਲ ਕਰਾਂਗੇ। ਬਾਕੀ ਤੁਸੀਂ ਜ਼ਰੂਰ ਅਲਰਟ ਹੋ ਜਾਓ ਸਾਰੇ। ਸੋ ਸਾਰੇ ਵੀਰਾਂ ਨੂੰ, ਜਿਹੜੇ ਵੀਰਾਂ ਨਾਲ ਫੋਨ ਤੇ ਨਹੀਂ ਗੱਲ ਹੋਈ, ਉਹਨਾਂ ਨੂੰ ਜਵਾਬ ਹੈ, ਨਵੇਂ ਜੁੜੇ ਵੀਰ ਕੋਈ ਬੈਡ ਕਮੈਂਟ ਨਾ ਕਰਨ, ਕਿਉਂਕਿ ਵੀਰ ਜੀ ਸਾਡੇ ਨਾਲ 2 ਮਹੀਨੇ ਜੋ ਹੋਇਆ ਹੈ, ਉਹ ਅਸੀਂ ਜਾਣਦੇ ਹਾਂ। ਸੋ ਇੰਨਾ ਹੀ ਕਹਿੰਦਾ, ਕੋਈ ਗਲਤੀ ਹੋਵੇ ਖਿਮਾ ਦਾ ਯਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।